ਹਵਾ ਚੱਲੀ ਜਾਂਦੀ ਹੈ ਤੇ ਆਓ ਜੀ ਸਵੇਰ ਹੈ ਇੱਥੋਂ ਦੀ। ਤੇ ਆਹ ਹੈਗਾ ਬਿਸ਼ਨੋ ਦਾ ਕੈਰਾਵਨ ਪਾਰਕ, ਜਿੱਥੇ ਆਪਾਂ ਰਾਤ ਕੱਟੀ ਸੀ। ਆ ਟੈਂਟ ਆਪਣਾ ਤੇ ਪਿੱਛੇ ਪਹਾੜ। ਤੇ ਹੁਣ ਇੱਥੇ ਸਾਰਾ ਕੁਝ ਸਮਾਨ ਇਕੱਠਾ ਕਰਕੇ ਅੱਗੇ ਨੂੰ ਵੱਧਦੇ ਹਾਂ। ਤੇ ਮੈਂ ਸਵੇਰੇ ਸਵੇਰੇ ਉੱਠ ਕੇ ਆ ਮੇਰਾ ਬੈਟਰੀ ਬੈਂਕ ਇਹਨੂੰ ਚਾਰਜ ਲਾ ਦਿੰਦਾ ਹੁੰਦਾ। ਇਹ ਇਕੱਤੀ ਪਰਸੈਂਟ ਆ ਫਿਲਹਾਲ ਤੇ ਇਹ ਬਹੁਤ ਵਧੀਆ ਬੈਟਰੀ ਬੈਂਕ ਹੈ। ਮੈਂ ਦੋ ਲੈ ਕੇ ਆਇਆ ਸੀਗਾ, ਇੱਕ ਪੁਰਾਣਾ ਜਿਹੜਾ ਕਿੰਗਸ ਵਾਲਾ ਸੀਗਾ ਉਹ ਉਹ ਮੈਂ ਵਾਪਸ ਘਰੇ ਹੀ ਭੇਜਤਾ, ਕਿਉਂਕਿ ਇਹਦੇ ਨਾਲ ਹੀ ਇਕੱਲੇ ਨਾਲ ਸਰ ਜਾਂਦਾ ਹੈਗਾ। ਇਹ ਦੋ ਸੌ ਡਾਲਰ ਦਾ ਲਿਆ ਸੀ ਮੈਂ ਤੇ ਬਹੁਤ ਵਧੀਆ ਬੈਟਰੀ ਬੈਂਕ ਹੈ। ਇਹਦੇ ਨਾਲ ਲੈਪਟਾਪ ਵੀ ਚੱਲ ਜਾਂਦਾ ਤੇ ਇਹਦੇ ਨਾਲ ਫੋਨ ਫੋਨ ਵੀ ਚਾਰਜ ਹੋ ਜਾਂਦੇ। ਕੱਪੜੇ ਆਪਣੇ ਸੁੱਕ ਗਏ, ਬਸ ਉਹਨਾਂ ਨੂੰ ਪੈਕ ਕਰਦੇ ਆ। ਬਿਸ਼ਨੋ ਪਿੰਡ ਸੋਹਣਾ ਪਿੰਡ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤਰੀਕ ਹੈਗੀ ਹੈ ਅੱਠ ਦਸੰਬਰ ਦੋ ਹਜ਼ਾਰ ਪੱਚੀ ਤੇ ਆਪਾਂ ਇਸ ਟਾਈਮ ਖੜੇ ਹਾਂ ਬਿਸ਼ਨੋ ਦੇ ਵਿੱਚ। ਤੇ ਅੱਜ ਆਪਾਂ ਬਿਸ਼ਨੋ ਤੋਂ ਜਾਣਾ ਸਵੈਂਸੀ। ਸਵੈਂਸੀ ਕਰਕੇ ਪਿੰਡ ਹੈ ਇੱਕ, ਉੱਥੇ ਇੱਕ ਉਹ ਹੈ ਬੈਕ ਪੈਕਰ, ਬੈਕ ਪੈਕਰ ਦਾ ਜਿਵੇਂ ਹੁੰਦਾ ਉਹ ਡੋਰਮੈਟਰੀ ਹੁੰਦੀ ਹੈ ਨਾ, ਡੋਰਮੈਟਰੀ ਜਾ ਕੇ ਰੁਕਾਂਗੇ ਅੱਜ ਆਪਾਂ। ਤੇ ਆ ਆਪਣਾ ਸਾਈਕਲ ਪੂਰਾ ਤਿਆਰ ਬਰ ਤਿਆਰ ਹੈਗਾ। ਕਿਚਨ ਕੋਲੇ ਖੜਾ ਸੀ ਮੈਂ ਇੱਥੇ, ਇੱਥੇ ਓਟਸ ਖਾ ਲਏ ਤੇ ਨਾਲੇ ਇੱਕ ਗਲਾਸ ਦੁੱਧ ਦਾ ਗਰਮ ਕਰਕੇ ਪੀ ਲਿਆ। ਤੇ ਅੱਜ ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ, ਜੇ ਤਾਂ ਹੋਈ ਹਵਾ ਆਪਣੇ ਪੱਖ ਦੀ ਫਿਰ ਤਾਂ ਬਹੁਤ ਛੇਤੀ ਪਹੁੰਚ ਜਾਂਗੇ, ਤੇ ਜੇ ਹੋਈ ਸਾਹਮਣੇ ਦੀ ਤੇ ਫਿਰ ਆਪਾਂ ਨੂੰ ਔਖਾ ਵੀ ਹੋਣਾ ਪੈਣਾ। ਤੇ ਸਾਰੇ ਰਾਹ ਦੇ ਵਿੱਚ ਦੋ ਤਿੰਨ ਵੱਡੇ ਪਹਾੜ ਹੋਣੇ ਆ, ਤਿੰਨ ਵੱਡੇ ਪਹਾੜ ਨਹੀਂ ਹੋਣੇ, ਤਿੰਨ ਪਹਾੜ ਹੋਣੇ ਆ, ਦੋ ਛੋਟੇ ਆ, ਇੱਕ ਬਹੁਤ ਵੱਡਾ ਹੈਗਾ। ਇੱਕ ਹੈਗਾ ਪੂਰਾ ਅੱਠ ਸੌ ਮੀਟਰ ਉੱਪਰ ਤੱਕ ਜਾ ਕੇ ਫਿਰ ਥੱਲੇ ਆਊਗਾ, ਤਾਂ ਉਹਦੀ ਸਟੀਪ ਹਿੱਲ ਹੈ, ਤਾਂ ਉੱਥੇ ਸ਼ਾਇਦ ਆਪਾਂ ਨੂੰ ਸਾਈਕਲ ਰੋੜਨਾ ਹੀ ਪਊਗਾ। ਬਾਕੀ ਕੋਈ ਚੱਕਰ ਨਹੀਂ, ਰੋੜੀ ਜਾਂਦੇ ਆਪਾਂ ਇੰਨੇ ਦਿਨਾਂ ਦੇ। ਤੇ ਚਲੋ ਚੱਲਦੇ ਹਾਂ ਆਪਾਂ ਤੇ ਮਿਲਦੇ ਹਾਂ ਅੱਜ ਆਪਾਂ ਉਹਦੇ, ਮਿਲਦੇ ਨਹੀਂ, ਦੇਖਦੇ ਹਾਂ ਅੱਜ ਆਪਾਂ ਉਹਦੇ ਨਵੇਂ ਸਫ਼ਰ। ਚਲੋ ਜੀ ਚੱਲਦੇ, ਤਿਆਰ ਬਰ ਤਿਆਰ, ਗੁੱਡ ਟੂ ਗੋ। ਤੇ ਆਹ ਗਲੀ ਹੈ, ਗਲੀ ਦੇ ਪਰਲੇ ਪਾਸੇ ਜਿਹੜਾ ਦਿਖੀ ਜਾਂਦਾ ਨਾ ਸਮੁੰਦਰ ਹੈ ਉੱਚਾ ਜਿਹਾ, ਤੇ ਬਹੁਤ ਸੋਹਣਾ ਲੱਗੀ ਜਾਂਦਾ ਏ। ਗਲੀ ਨੀਵੀਂ ਜਾਂਦੀ ਪਈ ਹੈ, ਸਮੁੰਦਰ ਪਰਲੇ ਪਾਸੇ ਉੱਚਾ ਖੜਾ, ਜਿਵੇਂ ਪਾਣੀ ਦੀ ਕੰਧ ਹੋਵੇ। ਗੁੱਡ। ਮੈਂ ਇਧਰੋਂ ਆਇਆ ਸੀਗਾ ਤੇ ਮੈਨੂੰ ਸੀਗਾ ਮੈਂ ਪਾਣੀ ਪੰਪ ਤੋਂ ਲੈ ਲੂੰਗਾ ਇੱਥੋਂ ਆ ਕੇ, ਤੇ ਪਰ ਇਹ ਪੰਪ ਤੇ ਸਿਰਫ ਤੇਲ ਆ, ਹੋਰ ਕੁਝ ਨਹੀਂ ਹੈਗਾ। ਸੋ ਇੱਥੋਂ ਭਰ ਲੈਂਦੇ ਆ ਬੈਕਅਪ ਵਾਸਤੇ, ਬਾਕੀ ਅੱਗੇ ਜਾ ਕੇ ਵੇਖਾਂਗੇ ਕੀ ਹੁੰਦਾ।
Gavi on the beat.
ਐਂ ਵੀ ਹੁੰਦਾ ਹੁੰਦਾ।
ਤੇ ਅੱਜ ਬਹੁਤ ਤੇਜ਼ ਹਵਾ ਚੱਲੀ ਜਾਂਦੀ ਹੈ, ਉਹ ਵੀ ਮੂਹਰਲੇ ਪਾਸਿਓਂ ਦੀ। ਕ੍ਰਾਸ ਵਿੰਡ ਹੈ, ਇਧਰੋਂ ਇੱਧਰ ਨੂੰ, ਇਧਰੋਂ ਇੱਧਰ ਨੂੰ, ਤੇ ਪਰ ਇਹ ਕਦੇ ਮੂਹਰੋਂ ਹੋ ਜਾਂਦੀ ਹੈ ਤੇ ਕਦੇ ਕਦੇ ਥੋੜਾ ਪਿੱਛੋਂ ਧੱਕਾ ਵੀ ਲਾ ਜਾਂਦੀ ਹੈ। ਫਿਲਹਾਲ ਆਪਾਂ ਰਾਹ ਤੇ ਚੱਲੇ ਆ ਤੇ ਨਿੱਕੇ ਨਿੱਕੇ ਪਹਾੜ ਆਈ ਜਾਂਦੇ ਆ। ਵੱਡਾ ਪਹਾੜ ਆ ਅੱਧ ਵਿਚਾਲੇ ਜੇ ਆ।
Gavi on the beat.
ਚਲੋ, ਇੰਨੀ ਤੇਜ਼ ਹਵਾ ਚੱਲੀ ਜਾਂਦੀ। ਆਪਾਂ ਆਹ ਰੋਡ ਤੋਂ ਆਏ ਆ ਤੇ ਸਿੱਧਾ ਜਾਣਾ ਹੈਗਾ। ਇੱਕ ਆਹ ਰੋਡ ਜਿਹੜਾ ਨਾ, ਇਹ ਚੱਲਾ ਕੋਲਸ ਬੇ ਨੂੰ। ਕੋਲਸ ਬੇ ਆਹ ਚੀਜ਼ ਹੈਗੀ ਆ। ਮੈਂ ਇੱਥੇ ਇਨਫੋਰਮੇਸ਼ਨ ਸੈਂਟਰ ਖੜ ਕੇ ਨਾ ਸਾਰਾ ਹਿਸਾਬ ਕਿਤਾਬ ਜਿਹਾ ਲਾਈ ਜਾਂਦਾ ਸੀਗਾ। ਆਪਾਂ ਇਸ ਟਾਈਮ ਇੱਧਰੋਂ ਆਏ ਆ ਤੇ ਇੱਧਰ ਨੂੰ ਜਾਣਾ ਆਪਾਂ, ਇੱਧਰ ਨੂੰ ਕਰੈਨਬਰੁਕ ਹੋ ਕੇ। ਫਿਲਹਾਲ ਆਪਾਂ ਇੱਥੇ ਖੜੇ ਆ ਇਨਫੋਰਮੇਸ਼ਨ ਸੈਂਟਰ ਦੇ ਵਿੱਚ। ਇਹਨੂੰ ਜਦੋਂ ਆਪਾਂ ਥੱਲੇ ਨੂੰ ਆ ਜਾਂਦੇ ਨਾ, ਤੇ ਆ ਸਾਰਾ ਕੋਲਸ ਬੇ ਆ। ਇੱਥੇ ਪਹਾੜ ਹੈਗਾ ਇੱਕ, ਵੇਲਾ ਵੂਲਾ ਹੋਰ ਖਾਸਾ ਕੁਛ ਹੈ, ਮਤਲਬ ਆਈਲੈਂਡ ਟਾਈਪ ਹੈ ਨਾ। ਤੇ ਜਿੱਧਰ ਜਾਵਾਂਗੇ ਤਾਂ ਦਿਨ ਲੱਗ ਜਾਣਾ ਪੂਰਾ ਪੂਰਾ ਇੱਕ। ਤਾਂ ਇੱਧਰ ਜਾਣ ਵਾਲਾ ਪ੍ਰੋਗਰਾਮ ਆਪਾਂ ਕੈਂਸਲ ਕਰਦੇ ਹਾਂ। ਨੰਬਰ ਇੱਕ, ਹਵਾ ਬਹੁਤ ਤੇਜ਼ ਹੈਗੀ ਆ, ਕਿਉਂਕਿ ਆਪਾਂ ਨੂੰ ਉੱਥੇ ਪਹੁੰਚਣਾ ਹੈਗਾ ਅੱਗੇ, ਤੇ ਮੇਰੀ ਵਾਪਸੀ ਵੀ ਹੈਗੀ ਹੈ ਹਨਾ, ਤਾਂ ਮੈਂ ਉਸ ਹਿਸਾਬ ਨਾਲ ਪਲਾਨ ਆਊਟ ਕਰੀ ਜਾਂਦਾ। ਨਹੀਂ ਤਾਂ ਹੁਣ ਤੱਕ ਮੈਨੂੰ ਹੌਬਰਟ ਪਹੁੰਚ ਜਾਣਾ ਚਾਹੀਦਾ ਸੀਗਾ, ਮਤਲਬ ਦਸਵੀਂ ਵੀਡੀਓ ਦੇ ਆਸ-ਪਾਸ, ਤੇ ਪਰ ਹਜੇ ਤੱਕ ਮੈਂ ਹੌਬਰਟ ਨਹੀਂ ਪਹੁੰਚਿਆ। ਤਾਂ ਆਪਾਂ ਇਹ ਕਰਦੇ ਹਾਂ, ਆਪਾਂ ਪਹਿਲਾਂ ਇੱਧਰ ਹੀ ਜਾਂਦੇ ਹਾਂ, ਕਿਉਂਕਿ ਇੱਧਰ ਜੇ ਲੱਗ ਜਾ ਗਿਆ ਤਾਂ ਮੈਂ ਸਮਾਂ ਹੋਰ ਲੱਗੂਗਾ ਨਾ, ਤੇ ਇਹ ਖਾਸਾ ਮਹਿੰਗਾ ਕੰਮ ਇੱਧਰਲੇ ਪਾਸੇ। ਸੀਨਿਕ ਫਲਾਈਟ, ਯਾਟ, ਕਰੂਜ਼ ਸਾਰਾ ਕੁਝ ਮਹਿੰਗਾ ਹੀ ਹੋਊਗਾ ਫਿਰ ਉੱਥੇ ਨਾ। ਤਾਂ ਬੈਟਰ ਇਹ ਆਪਾਂ ਇੱਧਰ ਚੱਲਦੇ ਆ ਚੱਲਦੇ ਆ ਕੋਈ ਚੱਕਰ ਵਾਲੀ ਗੱਲ ਨਹੀਂ ਗੀ, ਆਪਾਂ ਉਹਦਾ ਸਫ਼ਰ ਪੂਰਾ ਕਰੀਏ। ਇੱਥੇ ਇੱਕ ਕੈਫੇ ਆਇਆ ਹੈਗਾ, ਨਾਲੇ ਤਾਂ ਇੱਥੇ ਆਪਾਂ ਹੌਲੇ ਹੋ ਜਾਈਏ ਤੇ ਨਾਲੇ ਇੱਥੋਂ ਕਾਫੀ ਪੀ ਲਈਏ ਇੱਕ। ਹੈਮਬਰਗਰਸ ਗੁੱਡ। ਤੇ ਸਾਰਾ ਪਰਿਵਾਰ ਮੈਨੂੰ ਲੱਗਦਾ ਡੱਡੂਆਂ ਨੂੰ ਬਹੁਤ ਪਿਆਰ ਕਰਦਾ। ਬਹੁਤ ਸਾਰੇ ਡੱਡੂਆਂ ਦੇ ਡੱਡੂਆਂ ਦੀਆਂ ਮੂਰਤੀਆਂ ਰੱਖ ਰੱਖੀਆਂ। ਤੇ ਕੈਫੇ ਛੋਟਾ ਜਿਹਾ।
ਗੁੱਡ। ਬਹੁਤ ਸੋਹਣੀ ਥਾਂ ਤੇ ਬਣਾਇਆ ਹੋਇਆ ਤੇ ਇੱਕ ਆਹ ਵੱਡਾ ਸਾਰਾ ਡੱਡੂ ਇਹਨਾਂ ਨੇ ਰੱਖਿਆ ਹੋਇਆ ਇੱਥੇ। ਇੱਕ ਉੱਧਰ ਵੀ ਆ ਬਹੁਤ ਵੱਡਾ ਡੱਡੂ, ਡੱਡੂ ਕੈਫੇ। ਐਂ ਚੱਲੀ ਜਾਂਦਾ ਆਪਣਾ ਸਫ਼ਰ ਸੋਹਣਾ। ਮੈਂ ਕਹਿਣ ਲੱਗਿਆ ਸੀਗਾ ਵੀ ਜੇ ਤੁਹਾਨੂੰ ਛੁੱਟੀ ਛਾਟੀ ਮਿਲਦੀ ਹੈ ਨਾ, ਜ਼ਰੂਰ ਘੁੰਮ ਕੇ ਆਇਆ ਕਰੋ, ਬਹੁਤ ਵਧੀਆ ਲੱਗਦਾ ਘੁੰਮ ਕੇ। ਚਲੋ ਅੰਦਰ ਚੱਲੀਏ ਆਪਾਂ। ਤੇ ਇਸ ਡੱਡੂਆਂ ਵਾਲੇ ਰੈਸਟੋਰੈਂਟ ਦੇ ਵਿੱਚ ਬਹਿ ਕੇ ਆਪਾਂ ਇੱਕ ਕੌਫੀ ਤੇ ਚਿਪਸ ਲੈ ਲਏ। ਬਸ ਹੁਣ ਇਹ ਖਾਧੇ ਜਾਣਗੇ, ਫਿਰ ਅੱਗੇ ਵਧਦੇ ਆਪਾਂ। ਤੇ ਜਿਹੜੇ ਡੱਡੂ ਆ ਨਾ, ਇਹ ਆਵਾਜ਼ ਵੀ ਕਰਦੇ ਆ, ਜਦੋਂ ਕੋਈ ਗੇਟ ਖੋਲਦਾ ਨਾ, ਜ਼ੋਰ ਦੀ ਮਾਰਦਾ ਤਾਂ ਆਵਾਜ਼ ਕਰਦਾ, ਬਾਹਲਾ ਮੋਹ ਕਰਦੇ ਡੱਡੂਆਂ ਦਾ ਇਹ। ਚਲੋ ਜੀ, ਹੁਣ ਆਪਾਂ ਇੱਥੋਂ ਅੱਗੇ ਨੂੰ ਵਧਦੇ ਹਾਂ। ਨਜ਼ਾਰਾ ਹੀ ਆ ਗਿਆ। ਇਹਦਾ ਨਾਮ ਹੈ ਸੀ ਫੂਡ ਔਸਟਰ, ਹਾਂ ਆ ਸੀ ਦਾ ਪੌਂਡਰਿੰਗ ਫਰੌਗ ਕੈਫੇ, ਡੱਡੂਆਂ ਦਾ ਕੈਫੇ। ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ, ਉਹ ਵੀ ਸਾਹਮਣੇ ਤੋਂ ਹੈਗੀ ਹੈ, ਤੇ ਨਾਲ ਖੜੇ ਪੀਲੇ ਪੀਲੇ ਫੁੱਲ ਸੋਹਣੇ ਲੱਗੀ ਜਾਂਦੇ ਆ। ਹਵਾ ਨੇ ਪਰ ਬੱਸ ਕਰਾਈ ਹੋਈ ਹੈ ਤੇ ਬੱਸ ਆਪਣੇ ਸਾਹਮਣੇ ਵੀ ਆ ਗਈ। ਧੱਕਾ ਮਾਰਦੀ ਹੈ ਹਵਾ, ਧੱਕਾ।
Gavi on the
ਇੱਕ ਤਾਂ ਇਹ ਹਵਾ, ਇੱਕ ਆਪਾਂ ਉਹ ਜਿਹਦੀ ਗੱਲ ਕਰਦੇ ਸੀ ਨਾ ਸਭ ਤੋਂ ਉੱਚੇ ਪਹਾੜ ਦੀ, ਉਹ ਸਾਹਮਣੇ ਆ, ਇੱਥੋਂ ਚੜ੍ਹਾਈ ਸ਼ੁਰੂ ਆ ਦੀ।
Gavi on the beat.
ਤੇ ਇੱਕ ਬਹੁਤ ਸੋਹਣੀ ਥਾਂ ਆ ਗਈ, ਇਹ ਵਾਈਨਰੀ ਹੈ। ਇਹ ਵਾਈਨਰੀ ਇਹਨਾਂ ਦੀ ਹੈ, ਡੈਵਿਸ ਕਾਰਨਰ ਵਾਲਿਆਂ ਦੀ। ਇਹ ਇੱਕ ਵਾਈਨ ਹੈਗੀ ਆ ਜਿਹੜੀ australia ਵਧੀਆ ਚੱਲਦੀ ਹੈਗੀ ਆ, ਸਸਤੀ ਹੈ ਥੋੜੀ ਜਿਹੀ ਵਾਈਨ, ਪਰ ਇਹਨਾਂ ਦੀ ਆ ਵਾਈਨਰੀ ਬਹੁਤ ਸੋਹਣੀ ਬਣੀ ਹੋਈ ਆ। ਪਿੱਛੇ ਪਹਾੜ ਬਹੁਤ ਸੋਹਣੇ ਬਣਾਏ ਹੋਏ ਇਹਨਾਂ ਨੇ ਆਹ ਵਾਲੇ, ਤੇ ਕਹਿੰਦੇ ਆਓ ਤੇ ਵੇਖੋ ਸਾਡੇ ਪਹਾੜ ਤੇ ਸਾਡੀ ਵਾਈਨਰੀ। ਕਹਿੰਦੇ welcome ਹੈ, ਓਪਨ ਡੇਲੀ ਹੈ, ਲਾਈਵ ਮਿਊਜ਼ਿਕ ਵੀ ਦਿਖਾਵਾਂਗੇ ਕਹਿੰਦੇ ਅਸੀਂ। ਸੋ ਉਹਦੇ ਹਿਸਾਬ ਦਾ ਬਣਦਾ। ਤੇ ਉਹੀ ਵੱਡਾ ਪਹਾੜ ਤੇ ਹਵਾ, ਬਸ ਕੋਲੋਂ ਦੀ ਗੱਡੀਆਂ ਟੱਪੀ ਜਾਂਦੀਆਂ ਤੇ ਜਾਈ ਜਾਂਦੇ ਆਪਾਂ। ਆਹ ਜਾਲਾ ਦਾਲਾ ਬਣਦਾ ਹੈਗਾ ਪੂਰਾ ਫੁੱਲ, ਬੜਾ ਫੁੱਲ ਜ਼ੋਰ ਲੱਗੀ ਜਾਂਦਾ ਅੱਜ। ਫਿਲਹਾਲ ਹਵਾ ਹੁਣ ਇੱਧਰ ਨੂੰ ਹੋਈ ਹੈਗੀ ਆ, ਕਿਉਂਕਿ ਆਪਾਂ ਪਹਾੜਾਂ ਚੜ੍ਹਦੇ ਚੜ੍ਹਦੇ ਉੱਪਰ ਨੂੰ ਆਏ ਆ ਨਾ, ਤੇ ਅੱਗੇ ਜਾ ਕੇ ਫੇਰ ਆਪਣੇ ਮੂਹਰ ਨੂੰ ਹੋ ਜਾਊਗੀ। ਤੇ ਫਿਲਹਾਲ ਇਹਨੂੰ ਆਪਾਂ ਕਰਦੇ ਆ bye bye. Cellar door and look out. ਤੇ ਥੱਲੋਂ ਪਹਾੜ ਚੜ੍ਹਦੇ ਚੜ੍ਹਦੇ ਆਪਾਂ ਇੱਥੋਂ ਤੱਕ ਆ ਗਏ, ਹਜੇ ਹੋਰ ਉੱਤੇ ਜਾਣਾ। ਤੇ ਇੱਥੋਂ ਨਜ਼ਾਰਾ ਬਹੁਤ ਸੋਹਣਾ ਹੋ ਗਿਆ ਜਿਹੜਾ ਥੱਲੋਂ ਆਪਾਂ ਵੇਖੀ ਜਾਂਦੇ ਸੀਗੇ। ਉਹ ਥੱਲੇ ਕੰਗਾਰੂ ਵੀ ਭੱਜੇ ਜਾਂਦੇ ਹੈਗੇ, ਇਹ ਆਪਦੀਆਂ ਰੇਸਾਂ ਲਾਈ ਜਾਂਦੇ ਹੈਗੇ। ਉਹ ਥੱਲੇ ਕੰਮ ਕੰਮ ਕਰੀ ਜਾਂਦੇ ਜਿੱਥੇ ਬੱਸ ਖੜੀ ਹੈਗੀ ਆ। ਤੇ ਸਾਰੇ ਸਾਰੇ ਅੰਗੂਰਾਂ ਦੇ ਬਾਗ ਹੈ, ਤੇ ਵਿੱਚ ਇੱਕ ਆਹ ਲੇਕ ਹੈ, ਇੱਕ ਪਰਾਂ ਕਸਮੈਲੀ ਜਿਹੀ ਲੇਕ ਹੋਰ ਹੈਗੀ ਹੈ, ਪਿੰਕ ਲੇਕ ਸ਼ਾਇਦ ਕਹਿ ਦਈਏ ਆਪਾਂ ਨੂੰ। ਤੇ ਪਿੱਛੇ ਦੇ ਪਹਾੜ ਹੈਗੇ, ਇੱਕ ਇੱਧਰ ਵੀ ਲੇਕ ਬਣੀ ਹੋਈ ਹੈ ਅੱਗੇ ਜਾ ਕੇ। ਤੇ ਪੁਆਇੰਟ ਫਾਈਵ ਨਾਲ ਜੇ ਵੇਖੀਏ ਫਿਰ ਐਂ ਬਣਦਾ ਹਿਸਾਬ ਕਿਤਾਬ ਇੱਥੇ ਦਾ। ਇੱਥੇ ਫਿਰਦੇ ਸੀ ਕੰਗਾਰੂ, ਭੱਜਦੇ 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 ਉਹ ਉਹਦੇ ਵਿੱਚ ਵੜ ਗਏ, ਅੱਧੇ ਕੁ ਤੋਂ ਗਾਂਹ ਚਲੇ ਗਏ। ਤੇ ਇੱਥੇ ਹਵਾ ਦਾ ਕੋਈ ਨਾਮੋ ਨਿਸ਼ਾਨ ਨਹੀਂ। ਇੱਧਰ ਬਹੁਤ ਵੱਡਾ ਪਹਾੜ ਹੈ ਤੇ ਇੱਧਰ ਖੱਡ ਹੈ, ਤੇ ਚੜਾਈਆਂ ਆਪਾਂ ਪੈਦਲ ਚੜੀ ਜਾਂਦੇ ਹਾਂ। ਸਾਹ ਪੂਰਾ ਪੂਰਾ ਚੜਿਆ ਹੋਇਆ ਇਸ ਟਾਈਮ, ਜ਼ੋਰ ਲੱਗਦਾ ਪਿਆ ਪੂਰਾ, ਪਰ ਕੋਈ ਨਾ ਆਪਾਂ ਕਰ ਲੈਣਾ। ਤੇ ਆਹ ਇਹ ਹਿੱਲ ਦਾ ਨਾਮ ਲਿਖਿਆ ਹੋਇਆ ਚੈਰੀ ਟਰੀ ਹਿੱਲ, ਤੇ ਹਿੱਲ ਨੇ ਜਮਾ ਹਿਲਾ ਕੇ ਰੱਖਤਾ। ਗੁੱਡ। ਇੱਧਰ ਖਤਾਨਾ ਥੱਲੇ, ਇੱਧਰ ਪਹਾੜ, ਕੋਈ ਚੱਕਰ ਨਹੀਂ। ਤੇ ਹੁਣ ਆਪਾਂ ਪੂਰਾ ਪਹਾੜ ਚੜ੍ਹ ਕੇ ਪਹਾੜ ਦੀ ਟੀਸੀ ਤੇ ਖੜੇ ਆ। ਇਹ ਤੋਂ ਬਾਅਦ ਸਿਰਫ ਉਤਰਾਈ ਹੀ ਉਤਰਾਈ ਹੈ। ਪਾਣੀ ਪੀ ਕੇ ਉਤਰਾਈ ਦਾ ਨਜ਼ਾਰਾ ਲੈਂਦੇ ਆ।
Which one? ਕੁਛ ਨਹੀਂ, ਆ ਮੇਰੀ ਘੜੀ ਬੋਲਣ ਲੱਗ ਪਈ। ਆ ਚਲੋ ਜੀ, ਤੇ ਇੱਕੀ ਕਿਲੋਮੀਟਰ ਰਹਿ ਗਿਆ ਹੁਣ ਆਪਣਾ ਸਾਰਾ ਜਿੱਥੇ ਆਪਾਂ ਜਾਣਾ ਹੈਗਾ। ਉਹ ਕਹਿੰਦੇ ਕੋਈ ਗੱਲ ਨਹੀਂ, ਉਹ ਕਹਿੰਦੇ ਕੋਈ ਗੱਲ ਨਹੀਂ, ਸਿੱਧੇ ਹੀ ਆਇਓ ਤੁਸੀਂ ਤੇ ਤੁਹਾਡੀ ਬੁਕਿੰਗ ਕਰ ਦਾਂਗੇ ਆਪਾਂ ਇੱਥੇ। ਤੇ ਆਪਾਂ ਜਾਣਾ ਸਵਾਂਸੀ, ਨਾਮ ਸੋਹਣਾ ਹੈਗਾ, S W A N S E A C, Swansea. ਚਲੋ ਜੀ, ਆਪਾਂ ਇਧਰੋਂ ਆਏ ਆ ਤੇ ਆ ਲਿਖਿਆ ਸੀ ਦਸ ਕਿਲੋਮੀਟਰ ਟੇਢਾ ਵਿੰਗਾ, ਇਹ ਪਰਲੇ ਪਾਸੇ ਵੀ ਲਿਖਿਆ ਸੀਗਾ ਸੇਮ ਉਹ ਜਿਹੀ ਬੋਰਡ ਤੇ, ਪਰ ਆਪਾਂ ਪਾਰ ਕਰਿਆ। ਪਾਰ ਕਰਕੇ ਇਧਰਲੇ ਪਾਸੇ ਕੀ ਵੇਖਦੇ ਆ? ਬਹੁਤ ਸ਼ਾਨਦਾਰ ਵੈਲੀ। ਉਹ ਪਿਛਲੇ ਪਹਾੜਾਂ ਤੋਂ ਹਵਾ ਆਉਂਦੀ, ਥੱਲੋਂ ਦੀ ਵੱਜ ਕੇ ਇੱਥੇ ਉੱਪਰ ਆ ਕੇ ਸਿੱਧੀ ਮੱਥੇ ਜਾ ਕੇ ਵੱਜਦੀ ਹੈ। ਬਹੁਤ ਤੇਜ਼ ਹਵਾ ਚੱਲੀ ਜਾਂਦੀ ਆ, ਪਰ ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਕਿਉਂਕਿ ਆਪਾਂ ਨੀਵੇਂ ਪਾਸੇ ਨੂੰ ਜਾਣਾ ਹੈਗਾ। ਬਹੁਤ ਸ਼ਾਨਦਾਰ ਨਜ਼ਾਰਾ ਇੱਥੋਂ ਦਾ। ਗੁੱਡ। ਤੇ ਆ ਖੜੇ ਆਪਾਂ ਆ ਪਿਛਲੇ ਪਹਾੜ ਨੂੰ ਪਾਰ ਕਰਕੇ ਇੱਥੇ ਆਉਣ ਵਾਲਾ। ਸਟਾਰਟਿੰਗ 'ਚ ਐਂ ਲੱਗਦਾ ਸੀਗਾ ਪਤਾ ਨਹੀਂ ਕਿਵੇਂ ਚੜ੍ਹਿਆ ਜਾਊ, ਕਿਵੇਂ ਨਹੀਂ ਚੜ੍ਹਿਆ ਜਾਊਗਾ। ਆ ਚੜ੍ਹ ਕੇ ਆ ਖੜ ਗਿਆ ਇੱਥੇ ਆ ਕੇ ਲੈ। ਹੁਣ ਆਪਾਂ ਅੱਗੇ ਨੂੰ ਵਧਾਂਗੇ ਇੱਧਰ ਨੂੰ, ਹੌਲੀ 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 ਕੀੜੀ ਦੀ ਚਾਲ ਚੱਲੀ ਜਾਣਾ ਆਪਾਂ। ਗੁੱਡ, ਸ਼ੋ ਸ਼ਾਨਦਾਰ ਵੈਲੀ ਹੈ।
Gavi on the beat.
Cycle ਮੱਲੋ ਮੱਲੀ ਨਾ ਖੱਬੇ ਪਾਸੇ ਨੂੰ ਹੁੰਦਾ ਹੈਗਾ, ਇੰਨੀ ਹਵਾ ਚੱਲੀ ਜਾਂਦੀ।
Gavi on the beat.
ਤੇ ਬਸ ਆਹ ਚਾਰ ਘਰਾਂ ਵਾਲਾ ਪਿੰਡ ਜਿਹਾ ਇੱਕ, ਚਾਰ ਕੀ ਘਰ ਆ ਇਹਦੇ ਵਿੱਚ, ਬਹੁਤ ਸੋਹਣਾ ਬਣਿਆ ਹੋਇਆ। ਤੇ ਹੁਣ ਆਪਾਂ ਜਾਣਾ ਇੱਧਰ ਨੂੰ, ਜਿੱਧਰ ਨੂੰ ਹਵਾ ਚੱਲਦੀ ਹੈ। ਗੁੱਡ। ਬਸ ਇੰਨਾ ਕੀ ਘਰ, ਇੰਨਾ ਕੀ ਹੈ। ਰਾਹ ਦੇ ਵਿੱਚ ਨਾ ਉਹਦੇ ਡੱਬੇ ਲੱਗੇ ਹੁੰਦੇ ਆ, ਕਈਆਂ ਨੇ ਦੁੱਧ ਵਾਲੀ ਢੋਲੀ ਲਾ ਰੱਖੀ ਹੁੰਦੀ ਆ, ਕਈਆਂ ਨੇ ਟਾਇਰ ਲਾਇਆ ਹੁੰਦਾ, ਇਹਨਾਂ ਨੇ ਡਰਮ ਲਾ ਰੱਖਿਆ ਜਿਹਦੇ ਵਿੱਚ ਵਾਈਨ ਬਣਦੀ ਹੁੰਦੀ ਹੈ, ਕਿਉਂਕਿ ਇਹਨਾਂ ਦੀ ਵਾਈਨਰੀ ਇੱਧਰਲੇ ਪਾਸੇ। ਸੋ ਐਂ ਕਰਕੇ ਆਪਦੇ ਆਪ ਨੂੰ ਦਰਸਾਉਂਦੇ ਆ ਵੀ ਸਾਡਾ ਆਹ ਕੰਮ ਹੈ। ਇੱਕ ਬਾਈ ਨੇ ਇੰਜਨ ਰੱਖ ਰੱਖਿਆ ਸੀਗਾ, ਮੈਨੂੰ ਲੱਗਦਾ ਉਹਦਾ ਰਿਪੇਅਰ ਰਿਪੂਰ ਦਾ ਕੰਮ ਹੋਊਗਾ। ਤੇ ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ। ਬਸ ਮਾੜਾ ਜਿਹਾ ਫਰਕ ਹੈ, ਇਧਰੋਂ ਐਂ ਜਾਂਦੀ ਹੈ, ਐਂ ਨਹੀਂ ਜਾਂਦੀ। ਐਂ ਨਾਲ ਆਪਾਂ ਨੂੰ ਸਹਾਰਾ ਲੱਗੀ ਜਾਂਦਾ ਹੈਗਾ, ਹਲਕਾ ਜਿਹਾ ਸਾਈਕਲ ਅੱਗੇ ਨੂੰ ਵਧੀ ਜਾਂਦਾ ਬਸ। ਫਿਲਹਾਲ ਆਪਾਂ ਇਧਰੋਂ ਆਈ ਜਾਂਦੇ ਆ ਤੇ ਇੱਧਰ ਨੂੰ ਜਾਈ ਜਾਂਦੇ ਆ। Springvale Winery and Cellar Door, ਠੀਕ ਹੈ ਜੀ। ਤੇ ਆ ਇੱਕ ਹੋਰ ਵਾਈਨਰੀ ਆ ਗਈ, ਇਹ ਕਹਿੰਦੇ ਵੀ ਆਓ ਤੇ ਲੰਚ ਕਰੋ ਵਿਦ ਅ ਵਿਊ, ਆ ਲਿਖਿਆ ਇੱਥੇ। ਤੇ ਉਹ ਜਿਹੀਆਂ ਵਾਈਨਰੀਆਂ ਬਣੀਆਂ ਹੁੰਦੀਆਂ, ਨਾਲੇ ਤਾਂ ਵਾਈਨ ਸੇਲ ਕਰਦੇ ਆ ਤੇ ਨਾਲੇ ਟੇਸਟਿੰਗ ਕਰਾਉਂਦੇ ਆ ਫ੍ਰੀ ਚ। ਅੰਦਰ ਜਾ ਕੇ ਤੁਸੀਂ ਵਾਈਨ ਪੀ ਸਕਦੇ ਹੋ, ਪਰ ਮਾੜੀ ਮਾੜੀ, ਬਾਹਲੀ ਨਹੀਂ ਦਿੰਦੇ। ਤੇ ਦੂਜੇ ਪਾਸੇ ਕੈਮਰੇ ਤੇ ਕਰਦਾ ਮੈਂ। ਤੇ ਇੱਥੇ ਜਿਹੜੇ ਆਉਂਦੇ ਨਾ ਟੇਸਟਿੰਗ ਕਰਨ ਵਾਸਤੇ, ਉਹ ਫਿਰ ਲੈ ਕੇ ਵੀ ਜਾਂਦੇ ਹੈਗੇ ਆ। ਆਏਂ ਨਹੀਂ ਹੈਗਾ ਵੀ ਤੁਸੀਂ ਟੇਸਟ ਕਰਕੇ ਚਲੇ ਜਾਂਦੇ ਹੋ, ਉਹ ਬੰਦੇ ਨੂੰ ਉਹ ਸ਼ਰਮੋ ਸ਼ਰਮ ਹੀ ਲੈ ਜਾਂਦਾ ਬੰਦਾ ਮਾੜਾ ਮੋਟਾ। ਆਹ ਚਾਹੁੰਦੇ ਹੁੰਦੇ ਆਪਾਂ ਕੀ ਵੇਖਦੇ ਆ, ਬਿਸ਼ਨੋ ਚੌਂਤੀ ਕਿਲੋਮੀਟਰ, ਸਵੈਂਸੀ ਦਸ ਕਿਲੋਮੀਟਰ, ਤੇ ਜਿਹੜਾ ਹੌਬਰਟ ਹੈ ਉਹ ਇੱਕ ਸੌ ਚੁਤਾਲੀ ਕਿਲੋਮੀਟਰ। ਤੇ ਆਹ ਲਿਖਿਆ ਇੱਕ ਕੈਂਪਵੈਲ ਟਾਊਨ, ਇੱਧਰ ਵੀ ਆਪਾਂ ਆਵਾਂਗੇ। ਇੱਧਰ ਆਪਾਂ ਸਿੱਧਾ ਜਾਵਾਂਗੇ ਹੌਬਰਟ, ਹੌਬਰਟ ਤੋਂ ਆਉਂਦੇ ਹੋਏ ਐ ਕੈਂਪਵੈਲ ਹੁੰਦੇ ਹੋਏ ਵਾਪਸ ਆਪਾਂ ਚੱਲਾਂਗੇ ਉੱਧਰਲੇ ਪਾਸੇ ਨੂੰ। ਤੇ ਐਂ ਹਿਸਾਬ ਕਿਤਾਬ ਹੈ, ਇੱਥੋਂ ਜੇ ਆਏ ਆਪਾਂ ਸਿੱਧੇ ਹੋ ਗਏ ਫਿਰ ਛੇਤੀ ਆਪਣਾ ਸਫ਼ਰ ਨਿਬੜ ਜੂਗਾ, ਪਰ ਆਪਾਂ ਹੌਬਰਟ ਜਾ ਕੇ ਫਿਰ ਵਾਪਸ ਆਵਾਂਗੇ।
Gavi on the
ਤੇ ਆਪਾਂ ਇਧਰੋਂ ਆਏ ਆ ਤੇ ਆ ਆਪਾਂ ਇਹਦੇ ਬੂਹੇ ਤੇ ਖੜੇ ਆ ਸਵੈਂਸੀ ਦੇ। ਤੇ ਇਧਰਲੇ ਪਾਸੇ ਉਹੀ ਦਰਖਤ ਮੈਂਟਲ ਅਵੇਅਰਨੈਸ ਵਾਲਾ ਨਿੱਕਾ ਜਿਹਾ ਬਣਾਇਆ ਹੋਇਆ ਬਸ ਇਹ। ਤੇ ਅੱਜ ਜਿੱਥੇ ਹਵਾ ਨੇ ਆਪਾਂ ਨੂੰ ਇੰਨਾ ਤੰਗ ਕੀਤਾ ਸੀ, ਉੱਥੇ ਹਵਾ ਨੇ ਆਪਣੀ ਹੈਲਪ ਵੀ ਬਹੁਤ ਕੀਤੀ। ਆ ਹਵਾ ਹੁਣ ਆਪਣੇ ਜਮਾਂ ਪਿੱਠ ਵੱਲੋਂ ਦੀ ਆਈ ਜਾਂਦੀ ਆ ਤੇ ਆਪਾਂ ਨੂੰ ਬਸ ਆਪਣੇ ਵੀ ਧੱਕਾ ਲਾਈ ਜਾਂਦੀ ਆ। ਕਈ ਥਾਵਾਂ ਤੇ ਤਾਂ ਮੈਨੂੰ ਪੈਡਲ ਮਾਰਨ ਦੀ ਲੋੜ ਵੀ ਨਹੀਂ ਪਈ। Save each drop. ਲਓ ਜੀ, ਆਪਾਂ ਪਹੁੰਚ ਗਏ ਸਵੈਂਸੀ ਦੇ ਵਿੱਚ, ਸਵੈਂਸੀ ਬੈਕਪੈਕਰਸ। ਇੱਥੇ ਰੁਕਣਾ ਆਪਾਂ। ਉਹ ਸਾਹਮਣੇ ਉਹਨਾਂ ਦਾ ਬੋਰਡ ਲੱਗਿਆ ਹੋਇਆ। ਗੁੱਡ, ਅੱਜ ਤਾਂ ਬਹੁਤ ਸੋਹਣਾ ਰਿਹਾ, ਸਾਰਾ ਕੁਝ ਹੀ ਵਧੀਆ ਰਿਹਾ। ਮੈਰੀ ਕ੍ਰਿਸਮਸ ਜੱਟੋ, ਤੁਹਾਨੂੰ ਵੀ Merry Christmas. Welcome to Swansea ਆ ਲਿਖਿਆ ਲੈ। ਕ੍ਰਿਸਮਸ ਪਰੇਡ ਇੱਕੀ ਦਸੰਬਰ ਨੂੰ ਹੋਊਗੀ ਇੱਥੇ। ਇੱਥੇ ਆਪਾਂ ਰਹਿਣਾ ਅੱਗੇ ਢਾਈ ਸੌ ਮੀਟਰ ਅੱਗੇ ਰਾਈਟ ਨੂੰ। ਕਹਿੰਦੇ ਸੱਠ ਦੀ ਸਪੀਡ ਰੱਖੋ। ਠੀਕ ਹੈ ਜੀ, ਸੱਠ ਤੇ ਹੀ ਆਪਾਂ, ਥੱਲੇ ਹੀ ਆ ਸੱਠ ਤੋਂ। ਚੱਲ ਕੇ ਆ ਗਿਆ ਆਪਾਂ। ਉਹ ਸਾਈਕਲ ਉੱਥੇ ਸਾਹਮਣੇ ਪਾਰਕ ਕਰਤਾ ਤੇ ਇੱਧਰ ਆ ਮੈਨੂੰ ਲੱਗਦਾ ਅੰਦਰ। ਦੇਖਦੇ ਆ ਗੱਲ ਕਰਕੇ ਕੀ ਕਹਿੰਦੇ। ਮੈਨੂੰ ਤਾਂ ਮੈਂ ਪਿਛਲੇ ਪਾਸੋਂ ਦੀ ਆ ਗਿਆ, ਫਰੰਟ ਤੋਂ ਆਉਣਾ ਸੀਗਾ। ਸਵਾਂਸੀ ਬੈਕਪੈਕਰਸ, ਜੈਸੀ ਇੱਥੋਂ ਦਾ ਓਨਰ, ਉਹਨੇ ਮੈਨੂੰ ਆ ਦੇਤਾ ਰੂਮ ਨੰਬਰ ਬਾਰਾਂ, ਡੋਰ ਕੋਡ ਆ ਥੱਲੇ ਲਿਖਿਆ ਇੱਕ ਦੋ ਤਿੰਨ ਸੱਤ ਅੱਠ ਨੌਂ ਹੈਸ਼। ਤੇ ਬਾਥਰੂਮ ਬਣੇ ਹੋਏ ਆ ਤੇ ਉਹ ਸਾਹਮਣੇ ਕਾਮਨ ਏਰੀਆ, ਉਹ ਆਪਾਂ ਬਾਅਦ ਚ ਦੇਖਦੇ ਆ, ਪਹਿਲਾਂ ਆਪਾਂ ਇੱਧਰ ਨੂੰ ਦੇਖਦੇ ਆ। ਆਹ ਕਮਰਾ ਹੈਗਾ, ਇਹਦੇ ਵਿੱਚ ਆ ਬੰਕ ਬੈੱਡ ਬਣੇ ਹੋਏ ਆ। ਇੱਥੇ ਕੋਈ ਆਲਰੇਡੀ ਰਹਿੰਦਾ ਪਿਆ ਹੈਗਾ, ਉਹ ਕਹਿੰਦਾ ਜਿਹੜਾ ਮਰਜ਼ੀ ਲੈ ਲਾ, ਤੇ ਇੱਥੇ ਆਪਾਂ ਆਪਦਾ ਖਾਣਾ ਲੈ ਲਾਂਗੇ। ਤੇ ਮੈਂ ਸੋਚਦਾ ਵੀ ਆਹ ਬੈੱਡ ਸਹੀ ਰਹੂਗਾ, ਉੱਪਰਲਾ ਵੀ ਠੀਕ ਹੈ, ਆ ਵੀ ਠੀਕ ਹੈ ਇੱਕ ਆ। ਤੇ ਇੱਥੇ ਮੈਂ ਸਾਈਕਲ ਲਾ ਦੂੰਗਾ ਹੁਣ ਆ ਕੇ, ਲਿਆ ਕੇ ਨਾ ਸਾਈਕਲ ਲਾ ਕੇ ਇੱਥੇ ਆਪਦਾ ਸਮਾਨ ਰੱਖ ਕੇ ਤੇ ਡਨ ਬਟਾ ਡਨ ਆ ਕੰਮ ਆਪਣਾ। ਤੇ ਇਹਨੂੰ ਆਪਾਂ ਲੌਕ ਲਾ ਦਾਂਗੇ ਬਾਅਦ ਚ। ਸੋ ਬਸ ਇਹ ਹੈਗਾ ਆਪਣਾ ਸਫ਼ਰ। ਤੇ ਆ ਇਹਨਾਂ ਦਾ ਪਾਰਕਿੰਗ। ਹੈਲੋ ਜੈਸੀ। ਤੇ ਆ ਇਹਨਾਂ ਦਾ ਕਾਮਨ ਏਰੀਆ, ਇੱਥੇ ਸਮਾਨ ਸਮੂਨ ਖੇਡਣ ਖੁੱਡਣ ਵਾਸਤੇ, ਪਿਆਨੋ ਵੀ ਹੈ ਇੱਧਰ, ਗਿਟਾਰਾਂ ਵੀ ਪਈਆਂ ਹੈਗੀਆਂ। ਤੇ ਆ ਕਿਚਨ ਇੱਧਰਲੇ ਪਾਸੇ, ਪੂਲ ਟੇਬਲ ਵੀ ਹੈ।
ਆਹ ਲਾਤਾ ਸਾਈਕਲ, ਆਹ ਆਪਣਾ ਬੈੱਡ ਹੈ ਤੇ ਆਹ ਸਾਰਾ ਸਮਾਨ ਰੱਖਤਾ ਉੱਤੋਂ ਲੱਗ ਕੇ ਥੱਲੇ ਤੱਕ। ਆਹ ਹੁਣ ਫਰਿੱਜ 'ਚ ਜਾਊਗਾ ਸਮਾਨ। ਤੇ ਬਾਰੀ ਖੋਲਤੀ ਕਿਉਂਕਿ ਅੰਦਰ ਹੀਟਰ ਔਨ ਕੀਤਾ ਪਿਆ ਸੀਗਾ, ਸ਼ਾਇਦ ਇਹ ਛੱਡ ਕੇ ਭੁੱਲ ਗਿਆ ਹੋਊਗਾ। ਆਇਆ ਮੈਂ ਤੇ ਇਧਰਲੇ ਪਾਸੇ ਸਮੁੰਦਰ ਬਹੁਤ ਸੋਹਣਾ ਸਵੈਂਸੀ ਦਾ, ਇੱਕ ਬੀਚ ਬਣੀ ਹੋਈ ਹੈਗੀ ਆ ਤੇ ਗੁੱਡ ਆ ਕੰਮ ਇੱਥੇ। ਮੈਂ ਕੁਝ ਖਾਣ ਨੂੰ ਲੈਣ ਆਇਆ ਸੀ ਆਈਜੀਏ ਤੋਂ ਤੇ ਮੇਰੀ ਨਿਗਾਹ ਪੈ ਗਈ, ਮੈਂ ਕਿਹਾ ਚੱਲ ਇੱਕ ਵਾਰੀ ਵੀਡੀਓ ਦਾ ਕਲਿੱਪ ਬਣਾ ਲਈਏ। ਗੁੱਡ। ਥੱਲੇ ਬਹਿਣ ਨੂੰ ਥਾਂ ਵੀ ਬਣਾਈ ਹੋਈ ਹੈ ਤੇ ਮੇਰੇ ਕੋਲ ਮਾਈਕ ਨਹੀਂ ਹੈਗਾ, ਤਾਂ ਹੀ ਮੈਂ ਫੋਨ ਮੂੰਹ ਦੇ ਜਮਾਂ ਨੇੜੇ ਜਿਹਾ ਰੱਖ ਕੇ ਵੀਡੀਓ ਬਣਾਈ ਜਾਂਦਾ। ਤੇ ਸੋਹਣਾ ਪਿੰਡ ਹੈ ਇਹ, ਪੁਰਾਣਾ ਜਿਹਾ ਡਾਊਨਟਾਊਨ ਜਿਹਾ ਜਿਵੇਂ ਹੁੰਦਾ ਨਾ, ਸਿੰਪਲ ਜਿਹਾ। ਤੇ ਹਵਾ ਉਵੇਂ ਹੀ ਬਹੁਤ ਤੇਜ਼ ਚੱਲੀ ਜਾਂਦੀ, ਪਰ ਆਪਣੇ ਫੇਵਰ ਚ ਹੈਗੀ ਹੈ। ਕੱਲ ਨੂੰ ਵੀ ਐਂ ਰਵੇ, ਗੁੱਡ ਹੋਊਗਾ ਕੰਮ। ਹਨੇਰੀ ਵੀ ਚੱਲੀ ਜਾਂਦੀ ਹੈ ਇਹ ਤਾਂ। ਆਹ ਜਿਹਾ ਬਣਿਆ ਹੋਇਆ ਪਿੰਡ ਇਹ। ਆਹ ਜਨਰਲ ਸਟੋਰ ਆ ਅਠਾਰਾਂ ਸੌ ਅਠੱਤੀ ਦਾ ਇੱਥੋਂ ਦਾ, ਪਰ ਜਨਰਲ ਸਟੋਰ ਦੀ ਥਾਂ ਤੇ ਹੁਣ ਇਹਨਾਂ ਨੇ ਲੈ ਲਈ ਆਈਜੀਏ ਨੇ। ਸਾਰੇ ਪਿੰਡਾਂ 'ਚ ਆਈਜੀਏ ਬਣੇ ਹੁੰਦੇ ਹੈਗੇ ਆ। ਤੇ ਵੱਡੇ ਸ਼ਹਿਰਾਂ 'ਚ ਜਿਵੇਂ ਆਪਾਂ ਉੱਥੇ ਰਹਿੰਦੇ ਆ Melbourne, ਉੱਥੇ ਕੋਲਸ ਵੂਲਵਰਥ ਹੋ ਗਿਆ। ਤੇ ਜਨਰਲ ਸਟੋਰ ਅਠਾਰਾਂ ਸੌ ਅਠੱਤੀ ਦਾ ਇਸ ਥਾਂ ਤੇ ਬਣਿਆ ਹੋਇਆ, Morris General Store. Commercial Bank of Australia, ਇਹਦਾ ਨਾਮ ਮੈਂ ਕਦੇ ਸੁਣਿਆ ਨਹੀਂ ਇੱਥੇ ਸੁਣਿਆ ਬਸ। ਗੁੱਡ, ਸੋਹਣਾ ਪਿੰਡ ਹੈ ਪੁਰਾਣਾ ਜਿਹਾ। ਤੇ ਹੁਣ ਆਪਾਂ ਇੱਥੇ ਆਪਦੀ ਵੀਡੀਓ ਦੀ ਐਂਡਿੰਗ ਕਰਦੇ ਹਾਂ। ਮੈਂ ਹੋਟਲ ਹੋਸਟਲ 'ਚ ਆ ਗਿਆ ਸੀਗਾ, ਇਹ ਸ਼ੇਅਰਡ ਰੂਮ ਹੈਗਾ ਆ, ਸਾਹਮਣੇ ਵੀ ਕੋਈ ਪਿਆ ਹੈਗਾ ਤੇ ਬਜ਼ੁਰਗ ਨੇ ਕੋਈ। ਮੈਂ ਹੁਣ ਸ਼ਹਿਰ ਜਾ ਕੇ ਆ ਪਿੰਡ ਨਾਲ ਆਈ ਜੀ ਜਾ ਕੇ ਆਪਦਾ ਸਮਾਨ ਲਿਆਂਦਾ ਖਾਣ ਪੀਣ ਦਾ, ਉਹ ਬਣਾ ਕੇ ਖਾ ਕੇ ਸੌਂ ਜਾਣਾ। ਇੱਧਰ ਮੈਂ ਲੈਪਟਾਪ ਲਾਇਆ ਹੋਇਆ ਹੈ, ਪੂਰਾ ਫੁੱਲ ਚਾਰਜ ਹੋ ਗਿਆ ਤੇ ਹੁਣ ਇਸ ਤੋਂ ਬਾਅਦ ਐਡੀਟਿੰਗ ਕਰਨੀ ਹੈ। ਮੈਂ ਐਡੀਟਿੰਗ ਕਰਕੇ ਇਹ ਵਲੌਗ ਨੂੰ ਅਪਲੋਡ ਕਰ ਦੂੰਗਾ ਮੈਂ। ਤੇ ਅੱਜ ਦਾ ਸਫ਼ਰ ਬਹੁਤ ਵਧੀਆ ਸੀਗਾ, ਹੈ ਛੋਟਾ ਜਿਹਾ ਸੀਗਾ ਸਫ਼ਰ, ਪਰ ਇੱਕ ਉਹ ਜਿਹੜਾ ਵਿੱਚ ਪਹਾੜ ਆਉਂਦਾ ਨਾ, ਉਹਨੇ ਖਾਸ ਖਾਸਾ ਟਾਈਮ ਲਵਾਤਾ। ਉੱਥੇ ਆਪਣੀ ਸਪੀਡ ਇੱਕ ਕਿਲੋਮੀਟਰ ਦੀ ਤਕਰੀਬਨ ਚਾਲੀ ਮਿੰਟ, ਹਾਂ, ਕਿਉਂਕਿ ਹਵਾ ਸਾਹਮਣੇ ਬਹੁਤ ਵੱਜੀ ਜਾਂਦੀ ਸੀਗੀ ਤੇ ਹਵਾ ਹੁਣ ਵੀ ਬਹੁਤ ਤੇਜ਼ ਚੱਲੀ ਜਾਂਦੀ ਬਾਹਰ, ਪੂਰੀ ਹਨੇਰੀ, ਹਵਾ ਨਹੀਂ ਹਨੇਰੀ। ਤੇ ਕੱਲ੍ਹ ਨੂੰ ਆਪਾਂ ਇੱਥੋਂ ਜਾਵਾਂਗੇ ਅਗਲੇ ਪਾਸੇ। ਉਹ ਪਿੰਡ ਦਾ ਨਾਮ ਮੈਂ ਹਜੇ ਮੈਨੂੰ ਪਤਾ ਕੀ ਹੈ ਪਰ ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਤੇ ਉੱਥੋਂ ਇੱਕ ਫੈਰੀ ਚੱਲਦੀ ਹੈ ਆਈਲੈਂਡ ਵੱਲ ਨੂੰ, ਆਪਾਂ ਉੱਧਰ ਹੀ ਜਾ ਕੇ ਵੇਖਾਂਗੇ ਆਈਲੈਂਡ 'ਤੇ ਜੇ ਹੋ ਸਕਿਆ ਤਾਂ। ਤੇ ਕੱਲ੍ਹ ਨੂੰ ਸ਼ਾਇਦ ਆਪਾਂ ਨੂੰ ਹੋਟਲ ਹੀ ਲੈਣਾ ਪਊਗਾ, ਕਿਉਂਕਿ ਉੱਥੇ ਸਾਈਕਲ ਮੈਂ ਐਂ ਖੜਾ ਸਕਦਾ ਹੋਊਂਗਾ, ਤੇ ਫਿਰ ਉੱਥੇ ਸਾਈਕਲ ਖੜਾ ਕੇ ਫਿਰ ਆਪਾਂ ਫੈਰੀ ਤੇ ਅੱਗੇ ਚਲੇ ਜਾਵਾਂਗੇ ਤੇ ਆ ਕੇ ਫਿਰ ਉਸੇ ਹੋਟਲ 'ਚ ਵਾਪਸ ਆ ਜਾਵਾਂਗੇ। ਬਾਕੀ ਬਹੁਤ ਵਧੀਆ ਗੁੱਡ ਹੈ। ਮੈਂ ਇੱਥੇ ਆ ਕੇ ਨਹਾ ਧੋ ਕੇ ਫਰੈਸ਼ ਹੋ ਕੇ ਮਾੜਾ ਜਿਹਾ ਮੈਗੀ ਜੀ ਖਾ ਲਈ ਸੀ ਮੈਂ, ਤੇ ਹੁਣ ਮੈਂ ਤਾਂ ਫੂਡ ਲੈਂਦਾ ਪ੍ਰੋਟੀਨ, ਤੇ ਉਹ ਰਾਤ ਨੂੰ ਆਪਾਂ ਕੁੱਕ ਕਰਕੇ ਖਾ ਲਾਂਗੇ। ਬਾਕੀ ਸਾਰਾ ਕੁਝ ਬਹੁਤ ਵਧੀਆ ਹੈਗਾ। ਜੇਕਰ ਤੁਹਾਨੂੰ ਇਹ ਸਫ਼ਰ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਤੇ ਜੇਕਰ ਕੋਈ ਗਰੁੱਪ ਗਰੁੱਪ ਹੈਗਾ ਫੋਨ 'ਚ, ਉਹਦੇ ਵਿੱਚ ਵੀ ਸੁੱਟ ਦਿਆ ਕਰੋ ਗਰੁੱਪ ਦੇ ਵਿੱਚ। ਤੇ ਫਿਲਹਾਲ ਆਪਾਂ ਉਹਨਾਂ ਨੂੰ ਨਾ ਡਿਸਟਰਬ ਕਰੀਏ ਤੇ ਮੈਂ ਵੀਡੀਓ ਬੰਦ ਕਰਦਾ। Thank you so much. ਕੱਲ੍ਹ ਨੂੰ ਮਿਲਦੇ ਨਵੇਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।